ਅੱਜ ਕੋਈ ਸ਼ਕਤੀ ਪ੍ਰਦਰਸ਼ਨ ਨਹੀਂ ਕਰਨ ਆਏ ਕਿ ਸਾਡੇ ਨਾਲ ਇੰਨੇ ਲੋਕ ਨੇ ਜੀ, ਰੈਲੀ ਕਰ ਦਈਏ। ਅੱਜ ਕੋਈ ਰਾਜਨੀਤਿਕ ਨਿੰਦਿਆ ਚੁਗਲੀਆਂ ਨਹੀਂ ਕਰਨ ਆਏ ਕਿ ਉਹ ਐਂ ਕਹਿੰਦੇ ਨੇ ਜੀ, ਉਹਨਾਂ ਨੇ ਐਂ ਕਰਤਾ ਜੀ। ਅੱਜ ਤਾਂ ਇਹ ਦੱਸਣ ਆਏ ਆ ਕਿ 1.75 ਸਾਲ ਹੋ ਗਏ, ਹੁਣ ਸੀਨਾ ਚੌੜਾ ਕਰਕੇ ਸਾਡੇ ਵਲੰਟੀਅਰ ਆਪਣੇ ਮੁਹੱਲਿਆਂ 'ਚ, ਆਪਣੇ ਪਿੰਡਾਂ 'ਚ ਜਾਂਦੇ ਨੇ, ਕਿਉਂ ਹੋ ਰਹੇ ਨੇ ਨਾ ਕੰਮ, ਐਂ ਕਹਿਣ। 867 ਕਰੋੜ ਰੁਪਈਆ ਹੁਸ਼ਿਆਰਪੁਰ ਦੇ ਵਿੱਚ, ਕੱਲੇ ਹੁਸ਼ਿਆਰਪੁਰ ਦੇ ਵਿੱਚ ਲੋਕ ਸਭਾ 'ਚ। ਅੱਜ ਹਰ, ਜਿਸ ਤਰ੍ਹਾਂ ਜਿੰਪਾ ਜੀ ਨੇ ਕਿਹਾ, 5000, ਲਗਭਗ 5000 ਦੀ ਐਵਰੇਜ ਹੈ, ਹਰ ਵਿਧਾਨ ਸਭਾ ਤੋਂ ਨੌ ਪੈਂਦੀਆਂ ਨੇ। ਮੇਰੇ ਸਾਹਮਣੇ 40-50 ਹਜ਼ਾਰ ਬੰਦਾ ਬੈਠਾ। ਇਹ ਕੋਈ ਦਿਹਾੜੀ ਤੇ ਨਹੀਂ ਲਿਆਂਦੇ ਹੋਏ, ਇਹ ਕੋਈ ਲਾਲਚ ਦੇ ਕੇ ਨਹੀਂ ਲਿਆਂਦੇ ਹੋਏ ਚੇਅਰਮੈਨੀਆਂ ਦੇ, ਇਹ ਆਪ ਹੀ ਆਏ ਹੋਏ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਬਦਲਣਾ ਹੈ ਤੇ ਜਿਹੜੇ ਪੰਜਾਬ ਨੂੰ ਬਦਲ ਰਹੇ ਨੇ, ਇਹ ਉਹ ਲੋਕ ਨੇ। ਖੁਸ਼ੀ ਹੋਈ ਹੈ, ਹਸਪਤਾਲਾਂ ਦੀ ਹਾਲਤ ਸੁਧਰ ਰਹੀ ਹੈ, ਸਕੂਲ ਬਣ ਰਹੇ ਨੇ, ਮੈਡੀਕਲ ਕਾਲਜ ਆ ਰਹੇ ਨੇ। ਔਰ ਤੁਹਾਨੂੰ ਮੈਂ ਦੱਸ ਦੇਣਾ ਚਾਹੁੰਦਾ, 26 ਜਨਵਰੀ ਤੱਕ ਪੰਜਾਬ ਦਾ ਕੋਈ ਵੀ ਤਹਿਸੀਲ ਤੋਂ ਲੈ ਕੇ ਜ਼ਿਲ੍ਹੇ ਤੱਕ ਦਾ ਹਸਪਤਾਲ ਐਸਾ ਨਹੀਂ ਹੋਊਗਾ ਜਿੱਥੇ ਐਕਸ-ਰੇ ਦੀ ਮਸ਼ੀਨ ਨਹੀਂ ਹੋਊਗੀ ਤੇ ਐਕਸ-ਰੇ ਚਲਾਉਣ ਵਾਲਾ ਜਿਹੜਾ ਐਕਸਪਰਟ ਹੈ ਉਹ ਨਹੀਂ ਹੋਊਗਾ। 26 ਜਨਵਰੀ ਤੱਕ ਆਰਡਰ ਕਰ ਦਿੱਤੇ ਗਏ ਨੇ ਐਸਐਮਓਜ਼ ਨੂੰ, ਸੀਐਮਓਜ਼ ਨੂੰ, ਮੈਡੀਕਲ ਅਫਸਰਾਂ ਨੂੰ ਆਰਡਰ ਕਰ ਦਿੱਤੇ ਗਏ ਨੇ, 26 ਜਨਵਰੀ ਤੱਕ ਆਰਡਰ ਕਰ ਦਿਓ, ਜਿਹੜੀਆਂ ਜਿਹੜੀਆਂ ਦਵਾਈਆਂ ਜ਼ਿਆਦਾ ਤੁਸੀਂ ਲਿਖਦੇ ਹੋ, ਜਿਹੜੀ ਪਰਚੀ ਤੇ ਦਵਾਈ ਕਿਸੇ ਰਿਕਸ਼ੇ ਵਾਲੇ ਮਜ਼ਦੂਰ ਨੂੰ ਸਰਕਾਰੀ ਹਸਪਤਾਲ 'ਚ ਲਿਖਤੀ, ਕਿਸੇ ਮੇਰੇ ਬਾਪੂ ਨੂੰ ਲਿਖਤੀ, ਕਿਸੇ ਮੇਰੇ ਤਾਏ ਨੂੰ ਲਿਖਤੀ, ਕਿਸੇ ਮੇਰੀ ਮਾਂ ਨੂੰ ਬਿਮਾਰ ਨੂੰ ਲਿਖਤੀ ਪਰਚੀ ਤੇ ਦਵਾਈ, ਉਹ ਦਵਾਈ ਉਸੇ ਹਸਪਤਾਲ 'ਚੋਂ ਮਿਲੂਗੀ, ਉਹ ਬਾਹਰ ਨਹੀਂ ਜਾਊਗਾ ਦਵਾਈ ਖਰੀਦਣ। ਇਹ ਆਰਡਰ ਕਰ ਦਿੱਤੇ ਗਏ ਨੇ ਜੀ। ਇਹ ਆਰਡਰ ਕੌਣ ਕਰ ਸਕਦਾ ਹੈ? ਜਿਹਦੀ ਨੀਅਤ ਸੱਚੀ ਹੋਵੇ, ਜਿਹਦਾ ਕਿਸੇ ਹਸਪਤਾਲ 'ਚ ਪ੍ਰਾਈਵੇਟ 'ਚ ਹਿੱਸਾ ਨਾ ਹੋਵੇ, ਇਹ ਉਹੀ ਕਰ ਸਕਦਾ। ਕਿਉਂਕਿ ਪਤਾ ਲੱਗਿਆ, ਲੋਕਾਂ 'ਚੋਂ ਸ਼ਿਕਾਇਤਾਂ ਮਿਲਦੀਆਂ ਨੇ ਕਿ ਜੀ ਡਾਕਟਰ ਇਹੋ ਜਿਹੀਆਂ ਦਵਾਈਆਂ ਲਿਖ ਦਿੰਦੇ ਨੇ ਜਿਹੜੀਆਂ ਹਸਪਤਾਲ 'ਚੋਂ ਮਿਲਦੀਆਂ ਹੀ ਨਹੀਂ, ਬਾਹਰੋਂ ਲੈਣ ਜਾਂਦੇ ਹਾਂ ਜ਼ਮੀਨ ਗਹਿਣੇ ਹੋ ਜਾਂਦੀ ਹੈ ਬਾਹਰੋਂ ਜ਼ਮੀਨ ਜਿਹੜੀਆਂ ਦਵਾਈਆਂ ਖਰੀਦਣ ਵੇਲੇ। ਅਸੀਂ ਕਿਹਾ ਵੀ ਕਿਉਂ ਸਰਕਾਰ ਕਿਉਂ ਨਹੀਂ ਕਰਦੀ ਇਹ ਕੰਮ? ਸਰਕਾਰ ਕੋਲੇ ਬਜਟ ਹੈ, ਪੈਸੇ ਤੁਸੀਂ ਦਿੰਦੇ ਹੋ, ਰੈਵਨਿਊ ਤੁਸੀਂ ਦਿੰਦੇ ਹੋ, ਪੈਟਰੋਲ ਤੇ ਤੁਸੀਂ ਟੈਕਸ ਦਿੰਦੇ ਹੋ, ਡੀਜ਼ਲ ਤੇ ਤੁਸੀਂ ਟੈਕਸ ਦਿੰਦੇ ਹੋ, ਰਜਿਸਟਰੀ ਕਰਾਉਂਦੇ ਟੈਕਸ ਦਿੰਦੇ ਹੋ, ਸਾਡੇ ਕੋਲੇ ਆਉਂਦਾ ਪੈਸਾ, ਉਹ ਪੈਸਾ ਤੁਹਾਡੇ ਤੇ ਹੀ ਲਾਉਣਾ ਫਿਰ ਅਸੀਂ। ਤੇ ਉਹਨਾਂ ਨੂੰ ਕੀ ਪਤਾ ਹੈ ਜਿਹੜੇ ਕਰਾਉਂਦੇ ਹੀ ਅਮਰੀਕਾ ਤੋਂ ਇਲਾਜ, ਉਹਨਾਂ ਨੂੰ ਕੀ ਪਤਾ ਕਿ ਇੱਥੇ ਦੁੱਖ ਕੀ ਨੇ। ਆਪ ਕੱਲ ਪਰਸੋਂ ਬੋਲੀ ਜਾਂਦਾ ਸੀ ਉਹ ਬਾਦਲ ਕੇ ਵਾਲਾ ਪੱਪੂ, ਉਹ ਸੁਖਬੀਰ ਬਾਦਲ, ਉਹ ਕੀ ਕਹਿੰਦਾ? ਕਹਿੰਦਾ ਹਰ ਪਿੰਡ 'ਚ 4-5 ਮਲੰਗ ਹੁੰਦੇ ਨੇ ਜਿਨ੍ਹਾਂ ਨੂੰ ਕੋਈ ਸਤਿ ਸ੍ਰੀ ਅਕਾਲ ਨਹੀਂ ਬੁਲਾਉਂਦਾ, ਉਹ ਆਮ ਆਦਮੀ ਪਾਰਟੀ ਦੇ ਨਾਲ ਨੇ। ਤੇ 12,000 13,000 ਪਿੰਡ ਹੈ, 50,000 ਮਲੰਗ ਇਹਨਾਂ ਦੇ ਨਾਲ ਹੈ। ਅੱਛਾ, ਕਮਾਲ ਹੈ ਸੁਖਬੀਰ ਸਿਆਂ, ਫਿਰ ਸ਼ਾਇਦ ਤੈਨੂੰ ਮਲੰਗ ਦਾ ਲਫ਼ਜ਼ ਦਾ ਫੁੱਲ ਫਾਰਮ ਨਹੀਂ ਪਤਾ, ਫੁੱਲ ਫਾਰਮ ਨਹੀਂ ਪਤਾ ਨਾ, ਕਿਉਂਕਿ ਸਨਾਵਰਾਂ 'ਚ ਪੜ੍ਹ ਕੇ ਆਏ ਹੈ ਨਾ। ਸਾਨੂੰ ਮਲੰਗ ਦੱਸਦਾ ਤੇ ਆਪਦਾ ਯੂਥ ਦਾ ਪ੍ਰੋਗਰਾਮ ਸ਼ੁਰੂ ਕੀਤਾ, ਉਹਦਾ ਨਾਮ ਹੈ ਸਾਡੇ ਨੌਜਵਾਨ ਪੰਜਾਬ ਦੀ ਸ਼ਾਨ। ਅੱਛਾ, ਜਿਹੜੇ ਤੇਰੇ ਨਾਲ ਨੇ ਉਹ ਪੰਜਾਬ ਦੀ ਸ਼ਾਨ ਨੇ, ਜਿਹੜੇ ਭਗਵੰਤ ਮਾਨ ਨਾਲ ਨੇ ਉਹ ਮਲੰਗ ਨੇ। ਹੈਂ, ਵਾਹ ਬਈ ਵਾਹ, ਇਹਨਾਂ ਮਲੰਗਾਂ ਤੇ ਹੀ ਰਾਜ ਕੀਤਾ ਤੁਸੀਂ। ਉਹ ਮਲੰਗ ਕੀਤੇ ਕਿਹਨੇ ਆ ਸੁਖਬੀਰ ਸਿਆਂ? ਮਲੰਗ ਕੀਤੇ ਕਿਹਨੇ ਅਸੀਂ? ਉਹ ਤੁਸੀਂ ਪੰਜਾਬ ਨੂੰ ਲੁੱਟ ਕੇ ਜੱਦੀ ਸਰਦਾਰ ਬਣ ਕੇ ਬੈਠ ਗਏ। ਉਹ ਨਹਿਰਾਂ ਤੁਹਾਡੇ ਖੇਤਾਂ 'ਚ ਜਾ ਕੇ ਮੁੱਕਦੀਆਂ ਨੇ, ਉਹ ਕੋਈ ਖੱਡ ਨਹੀਂ ਛੱਡੀ ਰੇਤੇ ਦੀ, ਕੋਈ ਬੱਸ ਨਹੀਂ ਛੱਡੀ ਹਿੱਸਾ ਪਾਉਣ ਕਨੀਓ, ਕੋਈ ਹੋਟਲ ਨਹੀਂ ਛੱਡਿਆ, ਤੇ ਤੁਸੀਂ ਸਰਦਾਰ ਬਣ ਗਏ ਤਾਂ ਅਸੀਂ ਤਾਂ ਫਿਰ ਮਲੰਗ ਰਹਿ ਗਏ ਫਿਰ।
ਅਸੀਂ ਤਾਂ ਮਲੰਗ ਰਹਿ ਗਏ ਨਾ ਫਿਰ। ਇਹੋ ਜਿਹੇ ਬੰਦਿਆਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਯਾਰ। ਵੋਟਾਂ ਪਾਈ ਗਏ ਯਾਰ ਕਿੰਨੇ ਸਾਲ, ਪਾਣੀ ਵੇਚ ਕੇ ਖਾ ਗਏ, ਬਾਣੀ ਵੇਚ ਕੇ ਖਾ ਗਏ। ਇੱਕ ਤਰੀਕ ਨੂੰ ਆਉਂਦੇ ਫਿਰ ਉੱਥੇ ਲੁਧਿਆਣੇ ਆਏ ਕਿਉਂ ਨਹੀਂ? ਲੁਧਿਆਣੇ ਕਿਉਂ ਨਹੀਂ ਆਏ? ਕੁਰਸੀਆਂ ਖਾਲੀ ਸੀ, ਆਏ ਕਿਉਂ ਨਹੀਂ? ਕਿਹੜੇ ਮੂੰਹ ਨਾਲ ਆਉਂਦੇ? ਇੱਕੋ ਉਹਨਾਂ ਦੀ ਧਰਮ ਪਤਨੀ ਨੰਨੀ ਸ਼ਾਹ, ਉਹ ਵੀ ਖੜੀ ਸੀ ਇੱਕ ਝੋਨੇ ਦੇ ਖੇਤ 'ਚ। ਮੈਂ ਕਿਹਾ ਸ਼ੁਕਰ ਹੈ, ਸ਼ੁਕਰ ਹੈ, ਝੋਨੇ ਦੇ ਖੇਤਾਂ 'ਚ ਖੜਨ ਲੱਗੇ ਨੇ, ਨਹੀਂ ਤਾਂ ਕਾਲੀਆਂ ਐਨਕਾਂ 'ਚ ਨਜ਼ਰ ਹੀ ਨਹੀਂ ਆਉਂਦਾ ਸੀ ਝੋਨਾ ਕਿਹੜੇ ਰੰਗ ਦਾ ਹੈ। ਉਹ ਸਾਨੂੰ ਦੱਸੀ ਜਾਂਦੀ ਸੀ, ਉਹ ਪੰਜਾਬੀਆਂ ਨੂੰ ਦੱਸੀ ਜਾਂਦੀ ਸੀ ਤੇ ਉਹਦੀ ਪੰਜਾਬੀ ਸੁਣਨ ਵਾਲੀ ਸੀ। ਇਹ ਝੋਨਾ ਹੈ, ਇਹ ਉਹਦੀ ਪਰਾਲੀ ਹੈ, ਇਹ ਪਰਾਲੀ ਨੂੰ ਅੱਗ ਲਗਾਉਂਦੇ ਨੇ, ਇਹ ਕੇਜਰੀਵਾਲ ਹੈ, ਭਗਵੰਤ ਮਾਨ ਹੈ। ਲੈ ਭਗਵੰਤ ਮਾਨ ਨਹੀਂ, ਮੈਂ ਕਿਹਾ ਭਗਵੰਤ ਮਾਨ ਹੈ। ਭੱਬਾ ਪੜਿਆ ਕਰੋ ਕਦੇ, ਪੱਪਾ ਫੱਫਾ ਬੱਬੇ ਭੱਬੇ ਵਾਲੀ ਲਾਈਨ ਪੜ੍ਹੀ ਹੋਵੇ ਊੜੇ ਆਰੇ ਵਾਲੇ ਕਾਇਦੇ 'ਚ ਤਾਂ ਪਤਾ ਲੱਗੇ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.